ਜੈ ਮਾਤਾ ਨੈਣਾ ਦੇਵੀ ਦੀ। ਦੇਖੋ ਜੀ, ਨੈਣਾ ਦੇਵੀ ਆ ਗਏ ਆ, ਗੱਡੀ ਲੱਗੀ ਆ। ਦੇਖੋ ਜੀ, ਬਹੁਤ ਬਈ ਪੁਲਿਸ ਮਹਿਕਮਾ ਬਹੁਤ ਤੰਗ ਕਰੀ ਜਾਂਦੇ ਆ।
ਰਾਜਸਥਾਨ ਨੰਬਰ ਹੈ ਇਹਦਾ। ਹੁਣ ਸਾਹ ਤੇ ਸਾਹ ਯਾਰ ਇਹ ਹਨਾ।
ਹੋਰ ਯਾਰ, ਭੈਣ ਚੋ ਇੰਨੀ ਗਰਮੀ ਪੈਂਦੀ।
ਭੈਣ ਚੋ ਪੱਖਾ ਵੀ ਲਾਇਆ, ਪੱਖਾ ਹਵਾ ਵੀ ਉਹ ਵੀ ਗਰਮ
ਪੱਖਾ ਕੀ ਕਰੂ ਵਿਚਾਰਾ।
ਨੈਣਾ ਦੇਵੀ।
ਹੁਣ ਵੀ ਹੁਣ।
ਉਧਰ ਵੀ ਬਣਾ ਦੇ। ਡਰਾਈਵਰ ਮਹਿਕਮਾ। ਬਹੁਤ ਗਰਮੀ ਸੀ ਜੀ। ਆਪਣਾ YouTube channel Deepsahota ਤੇ ਨੈਣਾ ਦੇਵੀ ਆਪਾਂ ਖੜੇ ਆ ਜੀ। ਬਹੁਤ ਰਸ਼ ਆ ਤੇ ਇੱਕ ਮੈਡਮ ਬਹੁਤ ਆਈ ਆ, ਕਹਿੰਦੇ ਬਹੁਤ ਚਲਾਨ 20-20 ਹਜ਼ਾਰ ਦਾ ਮਾਰਦੀ ਆ ਚੱਕ ਕੇ। ਮਾਤਾ ਰਾਣੀ ਮਿਹਰ ਕਰੀਂ, ਸਾਡੇ ਕੋਲ ਤਾਂ ਇੰਨੇ ਹੈਗੇ ਵੀ ਨਹੀਂ ਆ। ਵੀਰ ਵੀ ਵਿੱਚ ਪਾ ਦਈਏ। ਐਨੂੰ ਵੇਖੀ ਵੀਰ ਪ੍ਰਧਾਨ, ਹੈਲੋ।
ਇਹ ਸੁੰਨ ਹੋਇਆ ਬੈਠਾ ਭਰਾ।
ਚੈੱਕ ਕਰੋ।